Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਪਾਸ ਸਦਾ ਸਦਾ ਨਮਸਕਾਰ ਹੈ। ਸੰਗਤ ਜੀਓ, ਜਦੋਂ ਵੀ ਆਪਾਂ ਇਸ ਧਰਤੀ ਤੇ ਵਿਚਰਨੇ ਆ, ਗ੍ਰਸਤ ਜੀਵਨ ਹੋਵੇ, ਕਿਸੇ ਵਿਦਿਆਰਥੀ ਦਾ ਜੀਵਨ ਹੋਵੇ, ਕੋਈ ਵੀ ਜਿਹੜਾ ਮਨੁੱਖ ਹੈ, ਕਦੀ ਵੀ ਆਪਾਂ ਬਹਿ ਕੇ ਜੇ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ ਤੇ ਉਹਨਾਂ ਦੀ ਸਾਰੀ ਭੱਜ ਦੌੜ ਆਪਣੇ ਰੁਕੇ ਹੋਏ ਕੰਮਾਂ ਨੂੰ ਚਲਾਉਣ ਵਾਸਤੇ ਹੁੰਦੀ ਹੈ, ਆਪਣੇ ਚੱਲੇ ਹੋਏ ਕਾਰਜਾਂ ਨੂੰ ਹੋਰ ਉਚਾਈ 'ਤੇ ਲਿਜਾਣ ਵਾਸਤੇ ਹੁੰਦੀ ਹੈ, ਆਪਣੇ ਧੀਆਂ ਪੁੱਤਰਾਂ ਵਾਸਤੇ ਹੁੰਦੀ ਹੈ ਕਿ ਉਹਨਾਂ ਦਾ ਜੀਵਨ ਸੌਰ ਜਾਵੇ। Waheguru ਜੀ, ਜਦੋਂ ਕਿਸੇ ਵੀ ਤਰ੍ਹਾਂ ਕਾਰਜਾਂ ਦੇ ਵਿੱਚ ਵਿਘਨ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਬਸ ਉਦੋਂ ਚਾਰ ਚੁਫੇਰੇ ਹਨੇਰਾ ਹੀ ਹਨੇਰਾ ਦਿਸਦਾ ਹੈ ਤੇ ਮਨ ਵਿੱਚ ਇਹ ਭਾਵ ਹੁੰਦਾ ਹੈ ਕਿ ਕਿਸੇ ਤਰੀਕੇ ਸਾਡਾ ਜਿਹੜਾ ਆਹ ਕਾਰਜ ਹੈ ਉਹ ਸਿਰੇ ਚੜ੍ਹ ਜਾਵੇ, ਫਤਿਹ ਹੋਵੇ। ਇੱਕ ਸਭ ਤੋਂ ਵੱਡਾ ਜਿਹੜਾ ਗਲਤ ਕੰਮ ਹੈ ਜਾਂ ਜਿਹੜਾ ਸਾਰਿਆਂ ਤੋਂ ਮਾੜਾ ਅਸੀਂ ਕੰਮ ਕਰਨੇ ਹਾਂ, ਉਹ ਇਹ ਹੈ ਸੰਗਤ ਜੀ ਕਿ ਆਪਾਂ ਆਪਣਾ ਜਿਹੜਾ ਧੀਰਜ ਹੈ, ਜਿਹੜਾ ਸਬਰ ਤੇ ਜਿਹੜਾ ਸੰਤੋਖ ਹੈ, ਅਸੀਂ ਸਭ ਤੋਂ ਪਹਿਲਾਂ ਉਹਨੂੰ ਪਰੇ ਸੁੱਟ ਦਿੰਦੇ ਹਾਂ, ਜੋ ਕਿ ਸਾਨੂੰ ਮਾੜੇ ਟਾਈਮ ਵਿੱਚ ਸਭ ਤੋਂ ਜ਼ਿਆਦਾ ਸਾਨੂੰ ਧੀਰਜ ਦੀ ਹੀ ਜ਼ਰੂਰਤ ਹੁੰਦੀ ਹੈ। ਸੰਗਤ ਜੀਓ, ਜਿੱਥੋਂ ਤੱਕ ਹੋ ਸਕੇ ਔਖਾ ਟਾਈਮ ਲੰਮਾ ਜ਼ਰੂਰ ਹੁੰਦਾ ਹੈ, ਪਰ ਇਹ ਨਹੀਂ ਹੈ ਕਿ ਔਖਾ ਟਾਈਮ ਕਦੀ ਬੀਤਦਾ ਹੀ ਨਹੀਂ। ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਬੇਨਤੀ ਹੈ ਕਿ ਜਦੋਂ ਵੀ ਕੋਈ ਔਕੜ ਬਣ ਜਾਵੇ, ਆਪਣੇ ਮਨ ਵਿੱਚ gurbani ਦਾ ਓਟ ਆਸਰਾ ਲੈ ਕੇ ਤੇ ਧੀਰਜ ਰੱਖਣਾ ਹੈ, ਕਿਉਂਕਿ ਜਦੋਂ ਕੋਈ ਤੰਦ ਵਿਗੜ ਜਾਂਦੀ ਹੈ ਉਹਨੂੰ ਸੁਲਝਾਉਣ ਵਾਸਤੇ ਥੋੜ੍ਹਾ ਜਿਹਾ ਹੌਸਲਾ ਤੇ ਸਮੇਂ ਜ਼ਰੂਰ ਲੱਗਦਾ ਹੈ। ਸੰਗਤ ਜੀ, ਜਿਹੜੇ ਲੋਕ ਫਿਰ ਆਪਣਾ ਹੌਸਲਾ ਛੱਡ ਕੇ ਸਿਆਣਿਆਂ ਪਿੱਛੇ ਭੱਜ ਕੇ ਜਾਂਦੇ ਨੇ, ਉਹ ਆਪਣਾ ਕੰਮ ਥੋੜ੍ਹੇ ਚਿਰ ਵਾਸਤੇ ਸਵਾਰ ਤੇ ਦਿੰਦੇ ਨੇ, ਪਰ ਬਾਅਦ ਵਿੱਚ ਉਹਦਾ ਭੁਗਤਾਨ ਕਰਨਾ ਪੈਂਦਾ ਹੈ। ਸੰਗਤ ਜੀ, ਉਹ ਕਿਵੇਂ ਕਿ ਜਿਵੇਂ ਗੁਰੂ ਮਹਾਰਾਜ ਜੀ ਨੇ ਸਾਨੂੰ ਪੂਰੇ ਬ੍ਰਹਿਮੰਡ ਨੂੰ ਜੀਵਤ ਰਹਿਣ ਵਾਸਤੇ ਆਕਸੀਜਨ ਫ੍ਰੀ ਵਿੱਚ ਦਿੱਤੀ ਹੋਈ ਹੈ, ਪਰ ਜਦੋਂ ਸਾਡੇ 'ਤੇ ਔਕੜ ਬਣ ਜਾਂਦੀ ਹੈ ਅਤੇ ਹਸਪਤਾਲਾਂ ਵਿੱਚ ਆਪਾਂ ਜਦੋਂ ਆਕਸੀਜਨ ਲੈਂਦੇ ਹਾਂ, ਡਾਕਟਰ ਸਾਨੂੰ ਆਕਸੀਜਨ ਦਿੰਦੇ ਨੇ, ਪਰ ਬਾਅਦ ਵਿੱਚ ਉਹਦਾ ਭੁਗਤਾਨ ਵੀ ਸਾਨੂੰ ਕਰਨਾ ਪੈਂਦਾ ਹੈ, ਪੈਸੇ ਦੇਣੇ ਪੈਂਦੇ ਨੇ। ਸੰਗਤ ਜੀ, ਜਿਹੜਾ ਗੁਰੂ ਮਹਾਰਾਜ ਇੰਨਾ ਸਮਰੱਥ ਹੈ ਕਿ ਇੰਨੇ ਵੱਡੇ ਮੁੱਲ ਦੀ ਆਕਸੀਜਨ ਜਿਹੜੀ ਹੈ ਉਹ ਸਾਨੂੰ ਫ੍ਰੀ ਵਿੱਚ ਹੀ ਵੰਡੀ ਜਾਂਦਾ ਹੈ, ਸਾਰੇ ਜੀਵ ਜੰਤੂਆਂ ਨੂੰ, ਖੰਡਾਂ ਬ੍ਰਹਿਮੰਡਾਂ ਨੂੰ, ਉਹਦੇ ਦਰ 'ਤੇ ਕਿਹੜੀ ਚੀਜ਼ ਦੀ ਕਮੀ ਹੈ?
ਸੰਗਤ ਜੀ, ਇਸ ਸਾਰੀ ਗੱਲ ਦਾ ਜੋ ਭਾਵ ਹੈ ਉਹ ਇਹ ਹੈ ਕਿ ਜੇ ਪੂਰਨ ਤੌਰ ਤੇ ਹਰ ਤਰ੍ਹਾਂ ਦੀ ਔਕੜ, ਆਈ ਹੋਈ ਔਕੜ ਤੇ ਆਉਣ ਵਾਲੀਆਂ ਔਕੜਾਂ ਨੂੰ ਅਸੀਂ ਮਿਟਾਉਣਾ ਹੈ ਤੇ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਆਸਰਾ ਲੈਣਾ ਪੈਣਾ ਹੈ। ਸੰਗਤ ਜੀ, ਬੇਸ਼ੱਕ ਆਪਾਂ ਅੰਮ੍ਰਿਤ ਧਾਰੀ ਹੈ ਹਾਂ, ਉਹ ਵਧਾਈ ਦੇ ਪਾਤਰ ਨੇ, ਪਰ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਵੀ ਛਕਿਆ, ਸੰਗਤ ਜੀ, ਜਿਹੜੀ ਵੀ ਸੰਗਤ ਇਸ video ਨੂੰ ਸੁਣਦੀ ਹੈ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜੇ ਤੁਸੀਂ ਅੰਮ੍ਰਿਤਧਾਰੀ ਹੋ ਤਾਂ ਵੀ ਤੇ ਜੇ ਤੁਸੀਂ ਅੰਮ੍ਰਿਤਧਾਰੀ ਨਹੀਂ ਹੋ ਤਾਂ ਵੀ ਆਪਣੇ ਜੀਵਨ ਦੇ ਵਿੱਚ ਸੱਤ ਬਾਣੀਆਂ ਦਾ ਜਿਹੜਾ nitnem ਹੈ ਉਹ ਆਪਣੀ ਜਾਨ ਨਾਲੋਂ ਵੀ ਵੱਧ ਕੇ ਉਹਦਾ ਮੁੱਲ ਰੱਖੋ। ਸਵੇਰ ਦੀਆਂ ਪੰਜ ਬਾਣੀਆਂ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸੋਈਏ, ਚੌਪਈ ਸਾਹਿਬ, ਆਨੰਦ ਸਾਹਿਬ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਤੇ kirtan ਸੋਹਿਲਾ। ਘੱਟੋ ਘੱਟ ਇਹਨਾਂ ਸੱਤ ਬਾਣੀਆਂ ਦਾ nitnem ਰੱਖੋ ਕਿ ਇਦੋਂ ਵੱਧ ਹੋ ਜਾਣ ਤੇ ਵਧਾਈ ਹੈ, ਪਰ ਇਦੋਂ ਘੱਟ ਨਾ ਹੋਣ। ਤੇ ਸੰਗਤ ਜੀ, ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਆਪਣੀ ਜਾਨ ਨਾਲੋਂ ਵੱਧ ਕੇ ਤੁਸੀਂ ਇਸ nitnem ਨੂੰ ਨਿਭਾਓ। ਸੰਗਤ ਜੀ, ਦੋ ਚਾਰ ਛੇ ਮਹੀਨੇ ਬਾਅਦ ਵੇਖਿਓ, ਤੁਹਾਡੇ ਜਿਹੜੇ ਬਹੁਤੇ ਟਾਈਮ ਤੋਂ ਵੀ ਅੜੇ ਹੋਏ ਕਾਰਜ ਨੇ, ਗੁਰੂ ਮਹਾਰਾਜ ਉਹਨਾਂ ਨੂੰ ਫਤਿਹ ਕਰਨਗੇ, ਕਿਉਂਕਿ ਕਲਗੀਆਂ ਵਾਲੇ ਪਿਤਾ ਦਾ ਇਹ ਬਚਨ ਹੈ ਕਿ ਜਿਹੜਾ ਮੇਰਾ Singh ਰਹਿਤ ਦਾ ਧਾਰਨੀ ਹੋਵੇ ਉਹਦੇ ਕਾਰਜ ਅਸੀਂ ਆਪ ਕਰਾਂਗੇ। ਸੰਗਤ ਜੀ, ਰਹਿਤ ਵਿੱਚ ਸਭ ਤੋਂ ਪਹਿਲਾਂ ਸੱਤ ਬਾਣੀਆਂ ਦਾ nitnem ਹੁੰਦਾ ਹੈ। ਸੋ ਸੰਗਤ ਜੀ, ਆਪ ਜੀ ਜੇ ਇਸ ਗੱਲ ਦੀ ਪ੍ਰੀਖਿਆ ਵੀ ਲੈਣੀ ਹੈ ਤੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਦੇਗ ਬਣਾ ਕੇ ਤੇ ਉਸ ਸਮਰੱਥ ਗੁਰੂ ਦੇ ਅੱਗੇ ਬੇਨਤੀ ਕਰੋ ਕਿ ਗੁਰੂ ਜੀ, ਇੰਨੇ ਦਿਨਾਂ ਵਾਸਤੇ, ਚਾਲੀ ਦਿਨਾਂ ਵਾਸਤੇ ਜਾਂ ਇੱਕ ਸੌ ਇੱਕ ਦਿਨਾਂ ਵਾਸਤੇ ਜਾਂ ਇੱਕ ਸੌ ਗਿਆਰਾਂ ਦਿਨਾਂ ਵਾਸਤੇ ਜਾਂ ਛੇ ਮਹੀਨੇ ਵਾਸਤੇ ਆਪ ਜੀ ਕਿਰਪਾ ਬਖਸ਼ੋ ਤਾਂ ਜੋ ਆਪਾਂ ਸੱਤ ਬਾਣੀਆਂ ਦਾ nitnem ਬਿਨਾਂ ਨਾਗਾ ਪਾਏ ਕਰਾਂਗੇ। ਮਹਾਰਾਜ ਜੀ, ਸਾਡਾ ਆਹ ਕਾਰਜ ਆਪ ਜੀ ਅੰਗ ਸੰਗ ਸਹਾਈ ਹੋ ਕੇ ਫਤਿਹ ਕਰੋ। ਸੰਗਤ ਜੀ, ਤੁਸੀਂ ਆਪ ਹੀ ਵੇਖ ਲਿਓ, ਪਰ ਜਿਹੜੀ ਅਰਦਾਸ ਕਰਨੀ ਹੈ ਉਹ ਇਮਾਨਦਾਰੀ ਨਾਲ ਕਰਨੀ ਹੈ, ਆਪਣਾ ਪਿਤਾ ਸਮਝ ਕੇ ਕਰਨੀ ਹੈ, ਸਮਰਪਣ ਦੇ ਰੂਪ ਵਿੱਚ ਕਰਨੀ ਹੈ। ਕਿਉਂਕਿ ਜਦੋਂ ਸਾਡਾ ਸਮਰਪਣ ਹੁੰਦਾ ਹੈ ਸੰਗਤ ਜੀ, ਉਦੋਂ ਹੀ ਸਾਨੂੰ ਗੁਰੂ ਦੇ ਘਰੋਂ ਝੋਲੀਆਂ ਭਰਦੀਆਂ ਨੇ। ਸਾਡਾ ਬੱਚਾ ਕੱਲ੍ਹ ਨੂੰ ਉੱਠ ਕੇ ਜੇ ਸਾਨੂੰ ਸਾਡੀ ਪ੍ਰੀਖਿਆ ਲਵੇ ਜਾਂ ਸਾਡੇ 'ਤੇ ਰੋਹਬ ਪਾਵੇ ਸੰਗਤ ਜੀ, ਉਹ ਸਾਨੂੰ ਖੁਦ ਚੰਗਾ ਨਹੀਂ ਲੱਗੇਗਾ, ਕਿਉਂਕਿ ਅਸੀਂ ਇੱਕ ਮਾਮੂਲੀ ਇਨਸਾਨ ਆ ਤਾਂ ਵੀ। ਪਰ ਜਿਹੜਾ ਬੱਚਾ ਸਮਰਪਣ ਕਰਕੇ ਸਾਡੇ ਅੱਗੇ ਇਹ ਗੱਲ ਕਰੇਗਾ, ਕੋਈ ਗੱਲ ਨਹੀਂ, ਜੇ ਤੁਸੀਂ ਆ ਲੈ ਕੇ ਦੇ ਦੋਗੇ ਠੀਕ ਏ, ਤੇ ਕੋਈ ਗੱਲ ਨਹੀਂ, ਆਪ ਜੀ ਦੀ ਖੁਸ਼ੀ। ਸੰਗਤ ਜੀ, ਆਪਾਂ ਉਹਨੂੰ ਇੱਕ ਛੱਡ ਕੇ ਚਾਰ ਵਸਤੂਆਂ ਲੈ ਕੇ ਦਿਆਂਗੇ। ਕਿਉਂ? ਕਿਉਂਕਿ ਉਹਦੀ ਨਿਮਰਤਾ ਹੈ। ਸੰਗਤ ਜੀ, ਮਾਫੀ ਚਾਹੁੰਦੀ ਹਾਂ ਕਿ ਆਪਣੀ ਤੁਲਨਾ ਇਸ ਗੱਲ ਵਾਸਤੇ ਉਸ ਰੱਬ ਦੇ ਨਾਲ ਕੀਤੀ ਹੈ, ਪਰ ਸੰਗਤ ਜੀ, ਸਭ ਤੋਂ ਜਿਹੜਾ ਨੇੜੇ ਦਾ ਰਿਸ਼ਤਾ ਹੈ ਉਹ ਮਾਂ ਪਿਓ ਦਾ ਹੈ। ਸੋ ਸੰਗਤ ਜੀ, ਗੁਰੂ ਮਹਾਰਾਜ ਨੂੰ ਆਪਣਾ ਪਿਤਾ ਜਾਣ ਕੇ ਆਪਣੇ ਭਾਵ ਜੋ ਵੀ ਹੈ ਨੇ ਉਹਨਾਂ ਦੇ ਚਰਨਾਂ 'ਚ ਰੱਖ ਕੇ ਅਰਦਾਸ ਬੇਨਤੀ ਕਰੋ। ਸੱਤਾਂ ਬਾਣੀਆਂ ਦੇ ਧਾਰਨੀ ਬਣੋ, ਗੁਰੂ ਆਪ ਜੀ ਦੇ ਹਰ ਮੈਦਾਨ ਫਤਿਹ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।